ਮੇਰਾ ਰੰਗੀਲਾ ਹੈ, 2.5 2.75 ਸਾਲ ਹੋ ਗਏ ਮੇਰੇ ਕੋਲ, ਮੇਰੇ ਨਾਲ ਹੈ, ਸਾਰੇ ਕੰਮ ਮੇਰੇ ਉਹ ਕਰਦਾ। 150 ਜਾਨਵਰ ਇੱਕ ਬੰਦਾ ਸਾਂਭ ਰਿਹਾ, ਆਏ ਗਏ ਦੀ ਚਾਹ ਪਾਣੀ ਉਹਦੇ ਜੁੰਮੇ ਹੈ, ਘਰ ਦੀ ਸਫਾਈ ਉਹਦੇ ਜੁੰਮੇ ਹੈ। ਸਾਲਾ ਜਦੋਂ ਦੇਖ ਲਓ ਕੱਛਾ ਜੱਤ ਪਾਈ ਵਿਹਲੇ ਦਾ ਵਿਹਲਾ ਫਿਰਦਾ ਹੁੰਦਾ। ਇਹ ਤੋਂ ਸੌਖਾ ਕੰਮ ਕੋਈ ਹੋ ਸਕਦਾ? ਲੋਕ 20-20 ਬੱਕਰੀਆਂ ਤੇ 11-11 ਵਜੇ ਤੱਕ ਰਾਤ ਨੂੰ ਕੰਮ ਕਰਦੇ ਨੇ। ਇਸ farm ਤੇ ਸਰਦੀਆਂ 'ਚ 8 ਵਜੇ ਕੰਮ ਸ਼ੁਰੂ ਹੁੰਦਾ, ਸ਼ਾਮ ਨੂੰ 5:30 6 ਵਜੇ ਖਤਮ। ਮੇਰਾ ਰੰਗੀਲਾ ਹੈ, 2.5 2.75 ਸਾਲ ਹੋ ਗਏ ਮੇਰੇ ਕੋਲ, ਮੇਰੇ ਨਾਲ ਹੈ, ਸਾਰੇ ਕੰਮ ਮੇਰੇ ਉਹ ਕਰਦਾ। ਇੱਥੇ ਕੋਈ ਬੰਦੇ ਹੋਣੇ ਜਿਹੜੇ ਮੇਰੇ ਕੋਲ ਪਹਿਲਾਂ farm ਵਿਜ਼ਿਟ ਕਰਕੇ ਗਏ ਨੇ, ਕੌਣ ਕੌਣ ਹੈ? ਤੁਸੀਂ ਆਏ ਬਾਈ ਜੀ? ਹੋਰ ਵੀ ਕੋਈ ਆਇਆ ਮੇਰੇ ਕੋਲ ਪਹਿਲਾਂ farm ਤੇ ਇੱਥੇ? ਬਾਈ ਜੀ, ਤੁਹਾਨੂੰ ਚਾਹ ਪਾਣੀ ਕਿਹਨੇ ਪਿਲਾਈ?
ਆਪਣੇ ਉਹਨਾਂ ਨੇ ਬੁਲਾਏ।
ਰੰਗੀਲੇ ਨੇ। 150 ਜਾਨਵਰ ਇੱਕ ਬੰਦਾ ਸਾਂਭ ਰਿਹਾ, ਆਏ ਗਏ ਦੀ ਚਾਹ ਪਾਣੀ ਉਹਦੇ ਜੁੰਮੇ ਹੈ, ਘਰ ਦੀ ਸਫਾਈ ਉਹਦੇ ਜੁੰਮੇ ਹੈ। ਸਾਲਾ ਜਦੋਂ ਦੇਖ ਲਓ ਕੱਛਾ ਜੱਤ ਪਾਈ ਵਿਹਲੇ ਦਾ ਵਿਹਲਾ ਫਿਰਦਾ ਹੁੰਦਾ। ਇਹ ਤੋਂ ਸੌਖਾ ਕੰਮ ਕੋਈ ਹੋ ਸਕਦਾ? ਹੋਊਗਾ ਤਾਂ ਜੇ ਤੁਸੀਂ ਸਿਸਟਮੈਟਿਕ ਕਰੋਗੇ। ਲੋਕ 20-20 ਬੱਕਰੀਆਂ ਤੇ 11-11 ਵਜੇ ਤੱਕ ਰਾਤ ਨੂੰ ਕੰਮ ਕਰਦੇ ਨੇ। ਇਸ farm ਤੇ ਸਰਦੀਆਂ 'ਚ 8 ਵਜੇ ਕੰਮ ਸ਼ੁਰੂ ਹੁੰਦਾ, ਸ਼ਾਮ ਨੂੰ 5:30 6 ਵਜੇ ਖਤਮ। ਗਰਮੀਆਂ ਆ ਜਾਣੀਆਂ ਨੇ, ਘੰਟਾ ਕੁ ਪਹਿਲਾਂ ਕਰ ਲਾਂਗੇ, ਘੰਟਾ ਕੁ ਹੋਰ ਜਦੋਂ ਧੁੱਪ ਛੇਤੀ ਚੜ੍ਹ ਜਾਂਦੀ ਬੱਕਰੇ ਨੂੰ ਹੋਰ ਧੁੱਪ ਲਵਾ ਦਾਂਗੇ। ਇਹੀ ਕੰਮ ਹੈ। ਅਸੀਂ ਰਾਤਾਂ ਨਹੀਂ ਝਾਕੀਆਂ ਕਦੇ, ਅਸੀਂ 11 ਨਹੀਂ ਵਜਾਏ, ਅਸੀਂ ਕਦੇ 10 ਨਹੀਂ ਵਜਾਏ। 5:30 ਨੂੰ ਉਹ ਵੀ ਵਿਹਲਾ, ਅਸੀਂ ਵੀ ਵਿਹਲੇ। ਇਹ ਤੋਂ ਸੌਖਾ ਕੰਮ ਕੋਈ ਹੋ ਸਕਦਾ? ਬਾਈ ਜੀ, ਅੱਜ ਇੱਕ ਹੈਲਪਰ ਜੇ ਤੁਸੀਂ ਰੱਖਣਾ ਹੋਵੇ ਕਿੰਨੇ ਦੀ ਕਾਸਟ ਕਰੂਗਾ ਬਾਈ? ਘੱਟੋ ਘੱਟ 2 ਲੱਖ ਰੁਪਇਆ ਸਾਲ ਦਾ, 12-13 ਹਜ਼ਾਰ ਰੁਪਏ ਤਨਖਾਹ, ਫਿਰ ਨਖਰੇ, ਕੋਈ ਕੱਪੜਾ ਲੀੜਾ, ਕੋਈ ਤਿਉਹਾਰ ਆ ਗਿਆ, ਕੈਲਕੂਲੇਸ਼ਨ ਕਰਕੇ ਦੇਖ ਲਓ, 2 ਲੱਖ ਤੋਂ ਘੱਟ ਜਿਹੜਾ ਪੈ ਜਾਵੇ ਉਹੀ ਤੁਹਾਡੀ ਕਮਾਈ ਹੈ ਜੇ ਤੁਸੀਂ ਸਿਸਟਮੈਟਿਕ ਕਰ ਲਓਗੇ। ਜੇ ਖਲਾਰਾ ਪਾ ਕੇ ਕਰੋਗੇ ਤੁਹਾਨੂੰ 2-3 ਬੰਦੇ ਰੱਖਣੇ ਪੈਣੇ ਆ। ਉਹੀ ਕੰਮ ਸਿਸਟਮੈਟਿਕ ਕਰ ਲਓਗੇ, ਇੱਥੋਂ ਸਿੱਖ ਕੇ ਸਾਡੀ ਕਾਪੀ ਕਰੋਗੇ, ਤੁਹਾਡਾ ਇੱਕ ਬੰਦੇ ਨਾਲ ਸਰਨਾ। ਇਹੀ ਕਮਾਈ ਆ ਵੀਰੇ। ਫੀਡ ਹੈ, ਡਾਕਟਰ ਸਾਹਿਬ ਦੱਸਣਗੇ ਤੁਹਾਨੂੰ ਫੀਡ ਬਾਰੇ ਵੀ। ਲੋਕੀ 40-42 ਰੁਪਏ, 44 ਰੁਪਏ ਕਿਲੋ ਫੀਡ ਲੈਂਦੇ ਨੇ ਬਾਹਰੋਂ। ਅਸੀਂ ਤਿਆਰ ਕਰਾਉਂਦੇ ਆ, ਉਹੀ ਫਾਰਮੂਲਾ ਤੁਸੀਂ ਉਹੀ ਤਿਆਰ ਕਰਨੀ ਹੈ, ਘਰੇ ਤਿਆਰ ਕਰਨੀ ਹੈ। 28 ਤੋਂ 30 ਰੁਪਏ ਕਾਸਟ ਕਰਨੀ ਚਾਹੀਦੀ ਹੈ। 13-14 ਰੁਪਏ ਕਿਲੋ ਫੀਡ ਦਾ ਫਰਕ ਹੈ।
ਜੇ ਤੁਸੀਂ ਇੱਥੇ ਅੱਜ 5000 ਰੁਪਇਆ, 4500 ਰੁਪਇਆ ਖਰਚ ਕੇ ਚੱਲੇ ਹੋ, ਸਾਡੀ ਕੋਸ਼ਿਸ਼ ਹੋਊਗੀ ਕਿ ਤੁਹਾਡੇ ਲੱਖਾਂ 'ਚ ਪੈਸੇ ਬਚਾਏ ਜਾਣ। ਸ਼ੈੱਡ ਹੈ ਜਿਹੜਾ ਮੇਰਾ ਸ਼ੈੱਡ ਹੈ ਉਰੇ, ਮੈਂ 12-14 ਲੱਖ ਰੁਪਏ ਲਾਈ ਬੈਠਾ। ਜਿਹਤੋਂ ਟ੍ਰੇਨਿੰਗ ਲਈ ਸੀ ਉਹਨਾਂ ਨੇ ਇਹ ਤਾਂ ਦੱਸਤਾ ਵੀ ਸ਼ੈੱਡ ਇਹੋ ਜਿਹਾ ਬਣਾਉਣਾ ਹੈ, ਇਹ ਨਹੀਂ ਦੱਸਿਆ ਵੀ ਇਹਦੀ ਕੋਸਟ ਕਿਵੇਂ ਸੇਵ ਕਰਨੀ ਹੈ। ਆਉਂਦੀ ਅਸੀਂ ਠੋਕਤੀਆਂ ਇੱਟਾਂ, 9-9 ਇੰਚ ਦੀਆਂ ਕੰਧਾਂ ਚੱਕਤੀਆਂ, ਕੰਧਾਂ ਤੋਂ ਇੱਟਾਂ ਤੋਂ ਮਟੀਰੀਅਲ ਤੋਂ ਬਾਅਦ ਲੇਬਰ ਪੈ ਗਈ। ਜੇ ਅੱਜ ਮੈਨੂੰ ਸ਼ੈੱਡ ਢਾਉਣਾ ਪੈ ਜਾਵੇ, ਕੋਈ ਕਿਤੇ ਹੋਰ ਲੈ ਕੇ ਜਾਣਾ ਜਾਂ ਕੰਮ ਬੰਦ ਕਰਨਾ ਪੈ ਜਾਵੇ, ਬਾਈ ਜੀ ਮੈਨੂੰ ਪੱਲਿਓਂ ਪੈਸੇ ਦੇ ਕੇ ਸ਼ੈੱਡ ਤੱਕ ਚੁਕਾਉਣਾ ਪੈਣਾ ਇੱਥੋਂ, ਪੱਲਿਓਂ ਪੈਸੇ ਦੇ ਕੇ। ਤੁਹਾਨੂੰ ਅਸੀਂ ਉਹ ਦੱਸਣਾ, ਜੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ 19-21 ਹੋ ਜਾਵੇ, ਤੁਹਾਨੂੰ ਸ਼ੈੱਡ ਬਦਲਣਾ ਪੈ ਜੇ, ਕਿਤੇ ਹੋਰ ਚੱਕ ਕੇ ਲੈ ਕੇ ਜਾਣਾ, ਕੰਮ ਬੰਦ ਕਰਨ ਦੇ ਨੌਬਤ ਆ ਜਾਵੇ, ਤੁਹਾਨੂੰ ਘਾਟਾ ਨਾ ਪਵੇ, ਤੁਹਾਡਾ ਇੱਕ ਪੈਸਾ ਵੇਸਟ ਨਾ ਜਾਵੇ। ਉਸ ਚੀਜ਼ ਦਾ ਫਾਇਦਾ। ਧਿਆਨ ਦਿਓ ਚੰਗੀ ਤਰ੍ਹਾਂ। ਡਾਕਟਰ ਸਾਹਿਬ ਆ ਗਏ ਨੇ। ਤੁਹਾਡਾ ਪਹਿਲਾਂ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਸੀ, Kang Goat Farm ਤੇ ਆਏ ਹੋ ਬਾਈ ਜੀ, ਤੁਹਾਡੇ ਅਸੀਂ ਰਿਣੀ ਹੈਗੇ ਆ। ਕੋਸ਼ਿਸ਼ ਕਰਾਂਗੇ ਹਰ ਕੰਫਰਟ ਦਾ ਖਿਆਲ ਰੱਖਿਆ ਜਾਵੇ, ਵਧੀਆ ਤੁਹਾਨੂੰ ਸਿਖਾਇਆ ਜਾਵੇ। ਕਿਸੇ ਦਾ ਕੋਈ ਕੁਐਸਚਨ ਹੋਵੇ 50 ਵਾਰੀ ਪੁੱਛੋ, ਅਸੀਂ ਤੁਹਾਨੂੰ ਪੁੱਛਾਂਗੇ ਬਾਰ-ਬਾਰ, ਬਾਈ ਦੱਸੋ ਕਿਸੇ ਦਾ ਕੋਈ ਕੁਐਸਚਨ। ਇੱਕੋ ਬੇਨਤੀ ਹੈ, ਜਿਹੜੇ ਟੌਪਿਕ ਤੇ ਗੱਲ ਕਰਦੇ ਹੋਣਗੇ ਡਾਕਟਰ ਸਾਹਿਬ, ਜਿਹੜੇ ਟੌਪਿਕ ਤੇ ਅਸੀਂ ਬੋਲਦੇ ਹੋਵਾਂਗੇ, ਉਸੇ ਟੌਪਿਕ ਤੇ ਰਹੋ। ਹਾਂ, ਇਹ ਨਾ ਹੋਵੇ ਡਾਕਟਰ ਸਾਹਿਬ ਦੱਸਦੇ ਹੋ ਦਵਾਈਆਂ ਤੇ ਤੁਸੀਂ ਕਹਿ ਦਿਓ ਜੀ ਫੀਡ ਕਿਹੜੀ ਪਾਉਣੀ ਹੈ। ਫੀਡ ਦਾ ਕੰਮ ਆਊਗਾ ਫੀਡ ਦੀ ਗੱਲ ਕਰਿਓ, ਦਵਾਈਆਂ ਦੀ ਗੱਲ ਹੋਊਗੀ ਦਵਾਈਆਂ ਦੀ ਗੱਲ ਕਰਿਓ। ਠੀਕ ਹੈ ਬਾਈ? ਕਿਸੇ ਨੂੰ ਕੋਈ ਕਾਪੀ ਪੈਨ ਚਾਹੀਦਾ ਤਾਂ ਭਾਈ ਦੱਸ ਦਿਓ, ਜੇ ਕੋਈ ਨਹੀਂ ਹੈ ਕਿਸੇ ਕੋਲ। ਬਾਈ ਗੁੱਡ ਲੱਕ ਤੁਹਾਡਾ ਸਾਰਿਆਂ ਦਾ, ਤੇ ਡਾਕਟਰ ਸਾਹਿਬ ਨੂੰ ਦਿੰਦੇ ਆਪਾਂ। ਡਾਕਟਰ ਸਾਹਿਬ।